ਹਾਂਜੀ ਮਿੱਤਰੋ, ਆਪਾਂ ਫੇਰ ਤੋਂ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ ਫਨੀ ਹੋਣ ਵਾਲੀ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹੁਣ ਤੁਸੀਂ ਪਹਿਲਾਂ ਆਹ ਵੀਡੀਓ ਦੇਖੋ ਤੇ ਫਿਰ ਇਹਨਾਂ ਦੇ ਆਪਾਂ ਫਨੀ ਜਿਹੇ ਕਮੈਂਟ ਪੜ੍ਹਦੇ ਆਂ।
ਨਾਲੇ ਬੰਦਾ ਮਾਰਨ ਨੂੰ ਨਾ ਜਿਗਰਾ ਚਾਹੀਦਾ, ਬੰਦੂਕ ਨਹੀਂ।
ਬਾਈ, ਤੇਰੇ ਨੱਕ ਤੇ ਡੈਂਟ ਕਿੱਦਾਂ ਪਿਆ?
यार प्लीज तुम लड़ाई मत करा करो।
ਮੁੱਛਾਂ ਭੋਰ ਨਾ ਲਈ ਵੀਰ।
ਚੰਗਾ ਕਿੰਨਾ ਜੱਟ ਕੱਲੀ ਤੂੰ ਜਾਣਦੀ, ਮਾੜਾ ਕਿੰਨਾ ਮੈਂ ਤੇਰੇ ਸ਼ਹਿਰ।
ਜਿਹੜੇ ਹਿਸਾਬ ਦੀ ਤੇਰੀ ਮੁੱਛ ਆ, ਇਹਨੂੰ ਮਰੋੜਨ ਲਈ ਵੀ ਪਲਾਸ ਚਾਹੀਦਾ। ਨਾ ਛੋਟੇ ਨਾ, ਮੁੱਛਾਂ ਥੱਲੇ ਕਰ ਲੈ, ਕਿਤੇ ਅੱਖ 'ਚ ਨਾ ਵੱਜਣ।
ਨੇਚਰ ਤੋਂ ਅਗਰੈਸਿਵ ਤੇ ਵਿੱਚੋਂ ਭੋਲੇ ਦਿਲ ਦਾ, ਉਹ ਫਾਇਦਾ ਬਹੁਤੇ ਚੱਕ ਗਏ, ਉਹ ਦਿੱਤੀ ਮੇਰੀ ਢਿੱਲ ਦਾ।
ਢਿੱਲ ਤਾਂ ਦਿੱਤੀ ਸੀ ਗੁੱਡੀ ਤੂੰ ਭਾਪੇ ਨੂੰ, ਜਿਹੜਾ ਵੀਡੀਓ ਬਣਾ ਗਿਆ।
ਹੁਣ ਉਹਨਾਂ ਨੂੰ ਆ ਵਾਰਨਿੰਗ ਜੋ ਨਾਲ ਕਤੀੜਾ ਘੁੰਮਦੇ।
ਐਟੀਟਿਊਡ तो ऐसे दिखा रही है मानो कोई वीडियो वायरल हुई हो।
ਆਨਲਾਈਨ ਨਹੀਂ ਫੁਕਰੀ, ਮੈਂ ਆਫਲਾਈਨ ਵੀ ਮਿਲਦਾ। ਹੋ ਲੋਕੀ ਰਹਿ ਕੇ ਖੁਸ਼ ਆ, ਮੈਂ ਵਿੱਚ ਜਲੰਧਰ ਘੁੰਮ।
ऊपर से रशियन, नीचे से अफ्रीकन।
ਬਾਤ ਸਹੀ ਹੈ। ਰਾਨੇ ਇਹ ਸਾਂਭਣੀ ਲੰਡੂਆਂ ਦੇ ਵਸ।
ਸਿਰ ਤਾਂ ਇਦਾਂ ਜਿਵੇਂ ਟੱਟੇ ਤੇ ਉਸ ਤਰ੍ਹਾਂ ਲਵਾਇਆ ਹੁੰਦਾ।
ਡੁੱਲੀ ਫਿਰਾਂ ਤੇਰੇ ਤੇ, ਤੂੰ ਪਾ ਦੇ ਮੈਨੂੰ ਠੱਲ।
ਧੰਨ ਜਿਗਰਾ ਕੁੜੀ ਦਾ ਜਿਹੜਾ ਹਾਸਾ ਮੂੰਹ ਵਿੱਚ ਘੁੱਟੀ ਖੜੀ ਆ।
ਲਾਈਫ ਅੱਜ ਕੱਲ ਵੇ ਭਰੋਸਾ ਕੀ ਐ ਸਾਲੀ ਦਾ।
ਰੰਨ ਤੇ ਕਲੰਨ ਇਕੱਠੇ ਹੋ ਗਏ।
ਸਾਨੂੰ ਉੜਦੇ ਸਾਰ ਚਾਹ ਨਾਲ ਫੀਮ ਚਾਹੀਦੀ ਹੁੰਦੀ ਹੈ ਮਿੱਤਰਾ।
ਡੱਬਾ ਟੱਟੀ ਵਾਲਾ ਲੱਗਦਾ।
ਸਾਡਾ ਦਿਨ ਐਵੇਂ ਨਹੀਂ ਲੰਘਦਾ।
ਖਾਣੇ ਆ ਪਾਪੜ, ਫੀਲਿੰਗਾਂ ਫੀਮ ਵਾਲੀਆਂ।
ਪ੍ਰਭ ਸਿੰਘ ਠਾਠਾ।
ਟੱਟੀ ਕਰ ਲਾ, ਵੀਡੀਓ ਫੇਰ ਬਣਾ ਲਈ।
ਚੂੜੇ ਵਾਲੀ ਬਾਂਹ ਰੱਖੀ ਮੋਢੇ ਉੱਤੇ ਮੇਰੇ,
ਵੀਰੇ, ਇਦਾਂ ਦੀਆਂ ਵੀਡੀਓ ਨਾ ਪਾਇਆ ਕਰੋ, ਮੇਰੀ ਅੱਗੇ ਦਵਾਈ ਚੱਲਦੀ।
ਹੱਥ ਤੇਰੇ ਲੱਕ ਤੇ ਟਿਕਾਊਂਗਾ।
ਅੰਦਰ ਬਾਪੂ ਵੀ ਸੋਚਦਾ ਹੋਣਾ ਇਹ ਕੀ ਜੰਮ ਲਿਆ। ਇੰਨਾਂ ਹਰਕਤਾਂ ਕਰਕੇ ਤੇਰਾ ਬਾਪੂ ਪਹਿਲਾਂ ਜਾਊ।
ਬਾਤ ਸਹੀ ਹੈ।
ਉਹ ਚੜਾਮਾ, ਤੂੰ ਬਾਜ ਆ ਜਾ ਇਹਨਾਂ ਗੱਲਾਂ ਤੋਂ, ਤੂੰ ਕੀ ਲੈਣਾ? ਦੋ ਲਫੜਿਆਂ ਦੀ ਮਾਰਾਂ ਤੂੰ।
ਤੇਰੀ ਟੱਟੀ ਕੱਢ ਦੂ ਕੋਈ ਮਾਰ ਮਾਰ।
ਇੱਕ ਮਿੰਟ ਚ ਤੇਰੀ ਮੈਂ ਲੱਸੀ ਰਿੜਕ ਕੇ ਹੋ ਜਾਊਂਗਾ।
ਲੱਸੀ ਰਿੜਕਣ ਨੂੰ ਤੂੰ ਮਧਾਣੀ ਆ?
ਠੀਕ ਆ, ਹੱਡੀਆਂ ਥਿਆਉਣੀਆਂ ਤੇਰੇ ਘਰਦਿਆਂ ਨੂੰ ਤੇਰੀਆਂ। ਓਕੇ।
ਵੀਰ ਜੀ ਬੇਨਤੀ ਆ, ਇਦਾਂ ਦੀਆਂ ਵੀਡੀਓ ਬਣਾਉਣ ਦੇ ਚੱਕਰ 'ਚ ਕਿਸੇ ਤੋਂ ਬੁੰਡ ਨਾ ਪੜਵਾ ਲਈ। ਘੂਸਾ ਕਿਹੜਾ ਮੂੰਹ ਤੇ ਲਿਖਿਆ ਹੁੰਦਾ, ਲੱਛਣਾਂ ਤੋਂ ਹੀ ਪਤਾ ਲੱਗਦਾ। ਜੋ ਮਸਾਂ ਮਿਲੀ ਆ ਦੋ ਫੁੱਟੀ ਜੀ, ਉਹ ਵੀ ਨਾ ਸਾੜ ਲਈ, ਮਾਮਾ ਬਣਿਆ ਪਟਾਕਿਆਂ ਦਾ।
ਮਹਿਫਲ ਮਿੱਤਰਾਂ ਦੀ, ਘਾਟ ਛਿੱਤਰਾਂ ਦੀ। ਸਾਡੇ ਪਿੰਡ ਵੀ ਇੱਕ ਮੁੰਡੇ ਨੇ ਬਗਾਨੇ ਬੁਲਟ ਦੇ ਪੜਾਕੇ ਮਾਰੇ ਸੀ, ਬਾਅਦ ਚ ਮੱਝ ਵੇਚ ਕੇ ਇੰਜਨ ਕਰਾਇਆ।
ਫੋਰ ਟੈਨ ਬੀ ਡਾਊਨ ਹੌਲੀ ਹੌਲੀ ਗੱਡੀ ਜਾਵੇ, ਚੋਬਰ ਪਲਾਜੇ ਵਿੱਚ ਗੇੜੇ ਕੱਢੀ ਜਾਵੇ, Ring ring ring
ring ring ring ਇੱਕ ਕੱਟਾ ਰਿੰਗੀ ਜਾਵੇ।
ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਇੱਕ ਨੱਡੀ ਸੱਦੀ ਜਾਵੇ, ਲਾਲ ਲਾਲ ਅੱਖਾਂ ਵਾਲਾ ਘੇਰਾ ਹੋਈ ਜਾਂਦਾ।
ਲਾਲ ਲਾਲ ਅੱਖਾਂ ਵਾਲਾ ਘੇਰਾ ਹੋਈ ਜਾਂਦਾ ਹੈ, ਤੇਰਾ ਹੁਣ ਛਿੱਤਰਾਂ ਦਾ ਵੇਲਾ ਹੋਈ ਜਾਂਦਾ।
ਜਿਵੇਂ ਜਿਵੇਂ ਅੰਬਰਾਂ ਤੇ ਨੇਰਾ ਹੋਈ ਜਾਂਦਾ, ਚੋਬਰ ਦੀ ਕੱਲੀ ਕੱਲੀ ਬੁੜਕਦੀ ਨਾਰ।
ਸੋਚੀ ਪਾ ਦੇਣਾ ਤੂੰ ਵੀ ਕਸਮੈਲਿਆ ਜਿਹਾ, ਸਮਝ ਨਹੀਂ ਆਉਂਦੀ ਕਿਹੜੀ ਗੱਲ ਕੱਢਾਂ।
ਓਏ ਡੱਬਾ ਨਾਲ ਲੱਗੇ ਅਸਲੇ, ਡੱਬਾ ਨਾਲ ਰਹਿ ਜਾਣੇ।
ਤੂੰ ਆਪਣਾ ਨਾਲਾ ਨਾ ਵੜਾ ਲਈ।
ਬਾਤ ਸਹੀ ਹੈ। ਟਿੱਕੀਆਂ ਦੀ ਕੱਤੀ ਮਿੱਠਿਆ ਪਾ ਦਾਂਗੇ, ਫਿਰ ਯਾਦ ਕਰੇਗਾ।
ਆਂਟੀ ਜੀ, ਸਬਜ਼ੀ ਕੱਟੋ ਜਾ ਕੇ, ਬਦਮਾਸ਼ੀ ਕਰਨ ਲਈ ਬਹੁਤ ਟਾਈਮ ਆ।
ਟੱਕਰੇ ਸੀ ਪੁੱਤ ਬਗਾਨੇ, ਟੱਕਰੇ ਸੀ, ਫਿਰ ਯਾਦ ਕਰੇਗਾ। ਟੱਕਰੇ ਸੀ ਪੁੱਤ ਬਗਾਨੇ।
ਦੇਖੀ ਆਂਟੀ, ਬੱਚੇਦਾਨੀ ਨਾ ਪੜਾ ਲਈ।
ਉਹ ਡੱਫ ਲੈਣਾ ਏ ਤੜਕੇ ਤੜਕੇ, ਕਾਲੇ ਰੰਗ ਦੀ ਗੋਲ ਜੀ ਕਰਕੇ।
ਖਾਣੀ ਸੜਕਾਂ ਵਾਲੀ ਲੁੱਕ, ਫੀਲਿੰਗਾਂ ਫੀਮ ਦੀਆਂ। ਜੇ ਕਿਤੇ ਮਾਲ ਅਸਲੀ ਹੋਇਆ ਤਾਂ ਸਵੇਰੇ ਟੱਟੀ ਤੇਰੀ ਟਰੈਕਟਰ ਨਾਲ ਟੋਚਨ ਪਾ ਕੇ ਖਿੱਚਣੀ ਪੈਣੀ ਆ।
ਕੱਢ ਦਿੰਨੇ ਆ ਵਾਲ ਦੇ ਵਾਂਗੂ ਜੇ ਕੋਈ ਅੱਖ ਵਿੱਚ ਵਾਲਾ ਰੜਕ।
ਬੱਕਰੀ ਦੀ ਮੀਂਗਣੀ ਹੀ ਖਾਲੀ ਪਤੰਦਰ ਨੇ।
ਡ੍ਰੀਮ ਨੂੰ ਰਿਐਲਿਟੀ ਬਣਾ ਲੂ ਜੱਟ ਨੀ।
ਬਾਈ, ਤੈਨੂੰ ਲੱਖ ਲੱਖ ਵਧਾਈਆਂ ਤੇ ਸਾਨੂੰ ਲੱਖ ਦੀ ਲਾਹਨਤ।
ਕੱਚਿਆਂ ਦੁੱਧਾਂ ਦੇ ਨਾਲ ਪਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾ ਲੂ ਜੱਟ।
ਵੀਰ, ਸਸਤੀ ਸਲਫਾਸ ਦੱਸ ਦੇ ਕਿੱਥੋਂ ਮਿਲੂਗੀ? ਭੈਣ ਦੇ ਖਸਮੋ, ਚਾਹ ਤਾਂ ਪੀ ਲੈਣ ਦਿਆ ਕਰੋ, ਖੂਨ ਤਾਂ ਪਹਿਲਾਂ ਹੀ ਨਹੀਂ ਬਣਦਾ। ਵੀਡੀਓ ਘੈਂਟ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮਿੱਤਰੋ, ਤੇ ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।